ਲਾਸਟ ਸਵਾਲ ਹੈ, ਕਿਉਂਕਿ ਗੁਰੂ ਘਰਾਂ ਦੇ ਲਾਗੇ ਸੋਲਿਡ ਵੇਸਟ ਬਣਾਉਣੇ ਆ, ਇਸ ਤਰ੍ਹਾਂ ਡੰਪ ਬਣਾਉਣੇ ਆ, ਇਹ ਕਿੱਥੋਂ ਤੱਕਰ ਜਾਇਜ਼ ਹੈ? ਬਹੁਤ ਵਾਰੀ ਵੇਖੀਦਾ ਸੋਲਿਡ ਵੇਸਟ ਬਣੇ ਆ ਪਿੰਡਾਂ ਦੇ ਅੰਦਰ, ਲੇਕਿਨ ਉਹਨਾਂ ਨੂੰ ਜਿੰਦੇ ਲੱਗੇ ਹੋਏ ਆ। ਮੈਂ ਦਸਾਂ ਪਿੰਡਾਂ ਦੀ ਜੇ ਗੱਲ ਕਰਾਂ, ਦਸਾਂ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਡੰਪ ਬਣੇ ਹੋਏ ਆ, ਲੇਕਿਨ ਉਹਨਾਂ ਨੂੰ ਜਿੰਦੇ ਲੱਗੇ ਹੋਏ ਆ। ਪਰ ਜੇ ਗੁਰੂ ਘਰਾਂ ਦੇ ਲਾਗੇ ਜਿੱਥੇ ਸਿਜਦਾ ਹੋਣਾ, ਇੱਥੇ ਬਹੁਤ ਫੈਮਿਲੀ ਆ, ਮੁਹੱਲਾ ਆ, ਉਹਦੇ ਲਾਗੇ ਡੰਪ ਬਣਨੇ ਕਿੱਥੋਂ ਕੁ ਤੱਕਰ ਜਾਇਜ਼ ਆ?
ਦੇਖੋ, ਇਹ ਨਾ ਤਾਂ ਸਰਕਾਰ ਬਣਾਉਂਦੀ ਹੈ ਨਾ ਇਹ ਐਮ ਐਲ ਏ ਬਣਾਉਂਦਾ ਇਹ ਮੇਰੀ ਆਪਣੀ ਦੂਜੀ ਹੈ ਸੋਚ ਹੈ ਕਿ ਜਿਹੜਾ ਗੰਦ ਵਾ ਕਿਸੇ ਵੀ ਪ੍ਰਕਾਰ ਦਾ ਹੋਵੇ, ਉਹ ਗੁਰੂ ਘਰ ਤੋਂ ਦੂਰ ਹੋਣਾ ਚਾਹੀਦਾ।
ਜੀ, ਜੀ। ਕਿਉਂਕਿ ਸਾਥੀਓ, ਐਮਐਲਏ ਸਾਹਿਬਾਨ ਡਾਕਟਰ ਸੁਖਵਿੰਦਰ ਕੁਮਾਰ ਜੀ ਦੇ ਨਾਲ ਮੁਲਾਕਾਤ ਕਰਾਵਾਂਗੇ। ਡਾਕਟਰ ਸਾਹਿਬ, ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਵੇਂ ਸਾਲ ਦਾ ਅੱਜ ਪਹਿਲਾ ਦਿਨ ਹੈ, ਗੁਰੂ ਸਾਹਿਬਾਨ ਦਾ ਸ਼ੁਕਰਾਨਾ ਕੀਤਾ ਹੈਗਾ, ਕਿਸ ਤਰ੍ਹਾਂ ਦੀ ਲੋਕਾਂ ਦੇਸ਼ ਹੈਗੇ ਉਹ ਕੀ ਦੇਣੇ ਚਾਹੁੰਦੇ ਆ?
ਸਭ ਤੋਂ ਪਹਿਲਾਂ ਤਾਂ ਨਵੇਂ ਸਾਲ ਦੀ ਆਮਦ 'ਤੇ ਮੈਂ ਆਪਣੇ ਵੱਲੋਂ ਔਰ ਆਪਣੀ ਪਾਰਟੀ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਉਸ ਪਰਮਾਤਮਾ ਉਸ ਵਾਹਿਗੁਰੂ ਇਹ ਅਰਦਾਸ ਕਰਦਾ ਕਿ ਇਹ ਜਿਹੜਾ ਅੱਜ ਸਾਲ ਚੜ੍ਹਿਆ, ਇਹ ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ, ਸਾਡਾ ਪੰਜਾਬ, ਸਾਡਾ ਦੇਸ਼ ਹੱਸਦਾ ਖੇਡਦਾ ਰਹੇ ਅਤੇ ਜਿਸ ਦੀ ਆਸ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਰੰਗਲੇ ਪੰਜਾਬ ਦੀ ਲੋਕਾਂ ਨਾਲ ਵਾਅਦਾ ਕੀਤਾ ਇਹਨੂੰ ਬਣਾਉਣ ਦੀ, ਉਸ ਵੱਲ ਨੂੰ ਪਰਮਾਤਮਾ ਸਾਨੂੰ ਆਸ਼ੀਰਵਾਦ ਦੇਵੇ ਕਿ ਅਸੀਂ ਇਹਨੂੰ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਸਕੀਏ।
ਜੀ ਜੀ। ਜੀ ਜੀ। ਜੀ। ਜੀ ਜੀ ਜੀ।
ਔਰ ਸਭ ਤੋਂ ਜੋ ਅਹਿਮ ਕੰਮ ਇਸ ਸਾਲ ਦੇ ਵਿੱਚ ਹੋਣ ਵਾਲੇ ਆ, ਉਹਦੇ ਵਿੱਚ ਇੱਕ ਨਵੀਂ ਲੜਾਈ ਸ਼ੁਰੂ ਹੋਈ ਹੈ, ਕਿਉਂਕਿ ਸੈਂਟਰ ਦੀ ਮੋਦੀ ਸਰਕਾਰ ਨੇ ਜਿਹੜੀ ਮਨਰੇਗਾ ਸੀ ਉਹਨੂੰ ਬਦਲ ਕੇ ਉਹਦਾ ਜੀ ਰਾਮ ਜੀ ਨਾਂ ਰੱਖਿਆ।
ਜੀ। ਜੀ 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 ਜੀ
ਉਹਦੀ ਜਿਹੜੀ ਰੂਹ ਸੀ ਉਹ ਰੂਹ ਹੀ ਮਾਰ ਦਿੱਤੀ, ਕਿਉਂਕਿ ਅੱਗੇ ਜਿਹੜੀ ਡਿਮਾਂਡ ਬੇਸਡ ਕੰਮ ਹੁੰਦਾ ਸੀ, ਹੁਣ ਉੱਪਰੋਂ ਆਏਗਾ, ਉਹਨੂੰ ਅਲੋਟਮੈਂਟ ਕਰਨੀ ਸਰਕਾਰ ਨੇ, ਉਹਨੂੰ ਪੈਸੇ ਦੇਣੇ ਨਹੀਂ ਦੇਣੇ, ਕਰਨਾ ਨਹੀਂ ਕਰਨਾ, ਉਹ ਸੈਂਟਰ ਦੇ ਕੋਲ ਚਲੇ ਗਿਆ।
ਜੀ ਜੀ
ਔਰ ਮੈਂ ਸਮਝਦਾ ਇਹਨਾਂ ਨੇ ਗਰੀਬਾਂ ਦਾ ਹੀ ਇਹ ਨੁਕਸਾਨ ਨਹੀਂ ਕੀਤਾ। ਜਿਹੜਾ ਗਰੀਬ ਮਨਰੇਗਾ ਦੇ ਥਰੂ ਚਾਰ ਪੈਸੇ ਕਮਾਉਂਦਾ ਸੀ, ਉਹ ਉਹਦਾ ਫਾਈਨੈਂਸ਼ੀਅਲ ਲੋਸ ਇਕੱਲਾ ਹੀ ਨਹੀਂ ਹੈ, ਇਹਦੇ ਨਾਲ ਜਿਹੜਾ ਸਾਡਾ ਫੈਡਰਲ ਸਟਰਕਚਰ ਆ, ਇਹ ਸੰਘੀ ਜਿਹੜਾ ਢਾਂਚਾ ਹੈ, ਉਹਦੇ ਵਿੱਚ ਬਹੁਤ ਵੱਡੀ ਰੁਕਾਵਟ ਆਈ, ਕਿਉਂਕਿ ਸੈਂਟਰ ਨੇ ਫਰਮਾਨ ਜਾਰੀ ਕਰਤਾ, ਜਿਹੜਾ ਪਹਿਲਾਂ ਨੱਬੇ ਪਰਸੈਂਟ ਸੀ ਉਹ ਦਿੰਦੇ ਸੀ, ਦਸ ਪਰਸੈਂਟ ਸਟੇਟ ਪਾਉਂਦਾ ਸੀ, ਹੁਣ ਉਹ ਸੱਠ ਪਰਸੈਂਟ ਸੈਂਟਰ ਪਾਏਗਾ, ਚਾਲੀ ਪਰਸੈਂਟ ਸਟੇਟਾਂ ਕੋਈ ਵੀ ਸਟੇਟ ਦੀ ਗੌਰਮੈਂਟ।
ਜੀ ਜੀ ਬਿਲਕੁਲ। ਜੀ। ਪੰਜਾਬ ਗਵਰਨਮੈਂਟ। ਜੀ ਜੀ।
ਮੈਂ ਸਮਝਦਾ ਕਈ ਇੱਦਾਂ ਦੀਆਂ ਫਾਈਨੈਂਸ਼ੀਅਲ ਕੰਡੀਸ਼ਨ ਜਿਹੜੀਆਂ ਇਹ ਕਹਿੰਦਾ ਮਤਲਬ ਸਿਰਫ ਤੇ ਸਿਰਫ ਜਿਹੜੇ ਐਲਾਨੀਆਂ ਇਹ ਇਹ ਇਸ ਸਕੀਮ ਨੂੰ ਖਤਮ ਕਰਨ ਦੀਆਂ।
ਡਾਕਟਰ ਸਾਹਿਬ, ਬਹੁਤ ਘਰ ਐਸੇ ਸੀ ਜਿਹੜੀਆਂ ਮਾਤਾਵਾਂ ਇਹਦੇ ਵਿੱਚੋਂ ਆਪਣੀ ਰੋਟੀ ਰੋਜੀ ਚਲਾਉਂਦੀਆਂ ਸੀਆਂ। ਜੇ ਪਿੰਡਾਂ ਦੀ ਗੱਲ ਕਰੀਏ, ਸਭ ਤੋਂ ਵੱਡਾ ਵਿਕਾਸ ਜਿਹੜਾ ਹੈਗਾ ਉਹ ਮਨਰੇਗਾ ਵਿੱਚ ਹੋਇਆ। ਆਲਮੋਸਟ ਗਲੀਆਂ ਦੀ ਗੱਲ ਕਰ ਲਈਏ, ਸੋਲਿਡ ਵੇਸਟ ਦੀ ਗੱਲ ਕਰ ਲਈਏ, ਜਾਂ ਪਾਰਕਾਂ ਪਹਿਲਾਂ ਨਹੀਂ ਬਣੀਆਂ ਸੀਆਂ, ਪਾਰਕਾਂ ਵੀ ਮਨਰੇਗਾ 'ਚੋਂ ਬਣੀਆਂ। ਇਹ ਲੋਕਾਂ ਦੇ ਘਰਾਂ ਦੇ ਅੰਦਰ ਬੜੀ ਚਹਿਲ ਪਹਿਲ ਰਹਿੰਦੀ ਸੀ ਜਦੋਂ ਮਨਰੇਗਾ ਦਾ ਪੈਸਾ ਆਉਂਦਾ ਸੀ। ਉਹਨਾਂ ਘਰਾਂ ਦਾ ਕੀ ਬਣੇਗਾ? ਕਾਫੀ ਸਮੇਂ ਤੋਂ ਉਹ ਬੀਬੀਆਂ ਘਰਾਂ ਦੇ ਵਿੱਚ ਇਸੇ ਤਰ੍ਹਾਂ ਬੈਠੀਆਂ।
ਦੇਖੋ, ਕਿਸੇ ਵੀ ਸਰਕਾਰ ਦਾ ਕਿਸੇ ਦੀ ਰੋਜੀ ਰੋਟੀ 'ਤੇ ਲੱਤ ਮਾਰਨਾ ਇਸ ਤੋਂ ਮਾੜਾ ਕੰਮ ਕੋਈ ਕਰ ਨਹੀਂ ਸਕਦੇ।
ਜੀ ਜੀ।
ਪਰ ਸਭ ਤੋਂ ਵੱਡੀ ਗੱਲ ਦੇਖੋ, ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸਾਡਾ ਜਿਹੜਾ ਦੇਸ਼ ਸੀ ਉਹ ਧਰਮ ਨਿਰਪੱਖ ਦੇਸ਼ ਬਣਾਇਆ।
ਜੀ ਜੀ
ਅਸੀਂ ਸਤਿਕਾਰ ਸਾਰਿਆਂ ਦਾ ਕਰਦੇ ਹਾਂ। ਅੱਜ ਵੀ ਅਸੀਂ ਗੁਰੂ ਰਵਿਦਾਸ ਮਹਾਰਾਜ ਦੇ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਆਸ਼ੀਰਵਾਦ ਲੈ ਕੇ ਬਾਹਰ ਨਿਕਲੇ ਹਾਂ।
ਜੀ ਬਿਲਕੁਲ ਜੀ।
ਪਰ ਅਸੀਂ ਕਹਿੰਦਾ ਮਤਲਬ ਇਹਨੂੰ ਸਿਆਸਤ ਦੇ ਵਿੱਚ ਨਹੀਂ ਵਰਤ ਸਕਦੇ।
ਜੀ।
ਅਸੀਂ ਕਹਿੰਦਾ ਮਤਲਬ ਕਿਸੇ ਗੁਰੂ ਪੀਰ ਪੈਗੰਬਰ ਦਾ ਨਾਂ ਅਸੀਂ ਲੋਕਾਂ ਤੱਕ ਲਿਜਾਣ ਦੇ ਲਈ, ਆਪਣੀਆਂ ਵੋਟਾਂ ਬਣਾਉਣ ਦੇ ਲਈ ਅਸੀਂ ਨਹੀਂ ਵਰਤ ਸਕਦੇ। ਉਹਨਾਂ ਨੇ ਜੀ ਰਾਮ ਜੀ ਰਾਮ, ਤਾਂ ਕਿ ਬਾਰ-ਬਾਰ ਲੋਕਾਂ ਦੇ ਦਿਮਾਗ ਜ਼ਿਹਨ 'ਚ ਆ ਜਾਏ ਕਿ ਇਹ ਰਾਮ ਦੇ ਨਾਂ 'ਤੇ ਆ।
ਜੀ
ਪਰ ਜੇਕਰ ਕੋਈ ਘਪਲੇ ਕਰੇਗਾ ਕਰੋੜਾਂ ਰੁਪਏ, ਜਿਹੜੇ ਉਹਨਾਂ ਦੇ ਸਟੇਟਾਂ ਜਿੱਥੇ ਬੀਜੇਪੀ ਕਰਦੀ ਆ, ਉੱਥੇ ਬਹੁਤ ਉੱਥੇ ਕੀ ਕਹਿਣਗੇ?
ਜੀ ਜੀ ਬਿਲਕੁਲ ਜੀ।
ਸੋ ਮੈਂ ਸਮਝਦਾ ਕਿ ਇਹ ਜਿਹੜੀਆਂ ਚੀਜ਼ਾਂ ਆ, ਇਹ ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ ਔਰ ਉਹਦੇ ਲਈ ਡਟ ਕੇ ਅਸੀਂ ਖੜ੍ਹੇ ਹਾਂ ਸਾਡੀ, ਕਿਉਂਕਿ ਜਿਸ ਸਮਾਜ 'ਚੋਂ ਮੈਂ ਆ, ਮੇਰੇ ਸਮਾਜ ਦੀ ਬਹੁਤ ਵੱਡੀ ਲੋੜ ਆ।
ਜੀ
ਇਸੇ ਕਰਕੇ ਤੁਸੀਂ ਜੇ ਸੁਣਿਆ ਹੋਵੇ ਸ਼ਾਇਦ ਵਿਧਾਨ ਸਭਾ 'ਚ ਅਸੀਂ ਇਹਦੇ 'ਤੇ ਡਟ ਕੇ ਖੜ੍ਹੇ ਹਾਂ ਔਰ ਘਰ ਘਰ ਹਰ ਬੰਦੇ ਨੂੰ ਇਸ ਗੱਲ ਲਈ ਅਸੀਂ ਜਾਗਰਤ ਕਰਾਂਗੇ ਔਰ ਉਹਦੇ ਖਿਲਾਫ, ਮੋਦੀ ਸਰਕਾਰ ਦੇ ਖਿਲਾਫ ਇੱਕ ਵੱਡਾ ਅਸੀਂ ਉਹਦੇ ਲਈ ਸੰਘਰਸ਼ ਕਰਾਂਗੇ ਤਾਂ ਕਿ ਜਿਹੜੀ ਰੋਜ਼ੀ ਰੋਟੀ 'ਤੇ ਕੋਈ ਲੱਤ ਨਾ ਮਾਰ ਸਕੇ।
ਜੀ ਜੀ ਡਾਕਟਰ ਸਾਹਿਬ, ਇੱਕ ਲਾਸਟ ਸਵਾਲ ਹੈ, ਕਿਉਂਕਿ ਗੁਰੂ ਘਰਾਂ ਦੇ ਲਾਗੇ ਸੋਲਿਡ ਵੇਸਟ ਬਣਾਉਣੇ ਆ, ਇਸ ਤਰ੍ਹਾਂ ਡੰਪ ਬਣਾਉਣੇ ਆ, ਇਹ ਕਿੱਥੋਂ ਤੱਕ ਜਾਇਜ਼ ਹੈ? ਬਹੁਤ ਵਾਰੀ ਵੇਖੀਦਾ ਸੋਲਿਡ ਵੇਸਟ ਬਣੇ ਆ ਪਿੰਡਾਂ ਦੇ ਅੰਦਰ, ਲੇਕਿਨ ਉਹਨਾਂ ਨੂੰ ਜਿੰਦੇ ਲੱਗੇ ਹੋਏ ਆ। ਮੈਂ ਦਸਾਂ ਪਿੰਡਾਂ ਦੀ ਜੇ ਗੱਲ ਕਰਾਂ, ਦਸਾਂ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਡੰਪ ਬਣੇ ਹੋਏ ਆ, ਲੇਕਿਨ ਉਹਨਾਂ ਨੂੰ ਜਿੰਦੇ ਲੱਗੇ ਹੋਏ ਆ। ਪਰ ਜੇ ਗੁਰੂ ਘਰਾਂ ਦੇ ਲਾਗੇ ਜਿੱਥੇ ਸਿਜਦਾ ਹੋਣਾ, ਇੱਥੇ ਬਹੁਤ ਫੈਮਿਲੀ ਆ, ਮੁਹੱਲਾ ਆ, ਉਹਦੇ ਲਾਗੇ ਡੰਪ ਬਣਨੇ ਕਿੱਥੋਂ ਕੁ ਤੱਕ ਜਾਇਜ਼ ਆ?
ਦੇਖੋ, ਇਹ ਨਾ ਤਾਂ ਸਰਕਾਰ ਬਣਾਉਂਦੀ ਹੈ, ਨਾ ਇਹ ਐਮ ਐਲ ਏ ਬਣਾਉਂਦਾ।
ਜੀ ਜੀ
ਇਹ ਮੇਰੀ ਆਪਣੀ ਦੂਜੀ ਹੈ ਸੋਚ ਹੈ ਕਿ ਜਿਹੜਾ ਗੰਦ ਵਾ ਕਿਸੇ ਵੀ ਪ੍ਰਕਾਰ ਦਾ ਹੋਵੇ, ਉਹ ਗੁਰੂ ਘਰ ਤੋਂ ਦੂਰ ਹੋਣਾ ਚਾਹੀਦਾ।
ਕਿਉਂਕਿ ਮੁਹੱਲੇ ਦੇ ਵਿੱਚ ਵੀ ਬੱਚੇ ਰਹਿੰਦੇ ਆ, ਪਰਿਵਾਰ ਰਹਿੰਦਾ ਵਾ।
ਨਹੀਂ, ਮੈਂ ਦੇਖੋ ਇਸ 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 ਡਿਬੇਟ 'ਚ ਮੈਂ ਨਹੀਂ ਹੈ, ਕਿਉਂਕਿ ਜਦੋਂ ਇਹ ਕਿਤੇ ਵੀ ਗੰਦ ਵੈਸਾ ਕਿਤੇ ਵੀ ਨਹੀਂ ਹੋਣਾ ਚਾਹੀਦਾ, ਗੁਰੂ ਘਰ ਦੇ ਨੇੜੇ ਤਾਂ ਹੋਰ ਵੀ ਮਾੜਾ ਆ।
ਜੀ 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 ਬਿਲਕੁਲ ਜੀ ਜੀ
ਸੋ ਮੈਂ ਇਹਦੇ ਲਈ ਆਪਾਂ ਪੰਚਾਇਤ ਨਾਲ ਬਹਿ ਲਾਂਗੇ, ਜਿਸ ਤਰ੍ਹਾਂ ਪਿੰਡ ਦੇ ਕਹਿਣਗੇ ਆਪਾਂ ਉੱਦਾਂ ਕਰਾ ਦਾਂਗੇ।
ਕਿਉਂਕਿ ਬੜੀ ਦੁੱਖਦਾਇਕ ਗੱਲ ਹੈਗੀ ਆ, ਬੱਚੇ ਐ, ਛੋਟੇ ਛੋਟੇ ਪਰਿਵਾਰ ਹੈਗਾ ਵਾ, ਇਹ ਬਹੁਤ ਵੱਡੀਆਂ ਪਰੇਸ਼ਾਨੀਆਂ ਜਿਹੜੀਆਂ ਹੈਗੀਆਂ ਬਣਨ ਤੋਂ ਬਾਅਦ ਲੋਕਾਂ ਨੂੰ ਇਹਦੇ ਵਿੱਚ ਹੀ ਜੂਝਣਾ ਪੈਂਦਾ ਹੈਗਾ।
ਨਹੀਂ, ਉਹ ਤਾਂ ਮੈਂ ਤੁਹਾਡੀ ਗੱਲ ਤੁਹਾਡੀ ਗੱਲ
ਜੀ
ਤੁਹਾਡੀ ਗੱਲ ਬੜੀ ਠੀਕ ਆ, ਪਰ ਅਸੀਂ ਪੰਚਾਇਤ ਨਾਲ ਬਹਿ ਕੇ, ਆਲੇ ਦੁਆਲੇ ਜਿਹੜੇ ਮੋਹਤਬਰ ਬੰਦੇ ਉਹਨਾਂ ਨਾਲ ਬੈਠ ਕੇ ਆਪਾਂ ਜਿੱਦਾਂ ਹੱਲ ਉਹ ਕੱਢ ਦਾਂਗੇ।
ਜੀ ਜੀ ਸ਼ੁਕਰੀਆ। ਸਾਡੇ ਵਿੱਚ ਸਾਥੀਓ ਐਮ ਐਲ ਏ ਸਾਹਿਬਾਨ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ, ਜਿਨ੍ਹਾਂ ਨੇ ਨਵੇਂ ਸਾਲ ਦੀਆਂ ਵਧਾਈਆਂ ਵੀ ਦਿੱਤੀਆਂ ਤੇ ਮਨਰੇਗਾ ਦੇ ਉੱਪਰ ਵੱਡੇ ਸਵਾਲ ਉਠਾਏ ਹੈਗੇ, ਮਨਰੇਗਾ ਨੂੰ ਖਤਮ ਕਰਨ ਦੀ ਜੋ ਸੈਂਟਰ ਗੌਰਮੈਂਟ ਦੀ ਚਾਲ ਹੈ, ਉਹ ਡਾਕਟਰ ਸਾਹਿਬ ਨੇ ਕਿਹਾ ਅਸੀਂ ਨਹੀਂ ਚੱਲਣ ਦੇਵਾਂਗੇ। ਬੀਬੀਆਂ ਨੂੰ ਇੱਕ ਵੱਡੀ ਖੁਸ਼ਖਬਰੀ ਡਾਕਟਰ ਸਾਹਿਬ ਨੇ ਕਿਹਾ ਕਿ ਮਾਰਚ ਮਹੀਨੇ ਤੱਕ ਅਸੀਂ ਗਿਆਰਾਂ ਸੌ ਰੁਪਏ ਵੀ ਦੇਣ ਦੀ ਕੋਸ਼ਿਸ਼ ਕਰਾਂਗੇ, ਜੇਕਰ ਗੌਰਮੈਂਟ ਨਹੀਂ ਦੇਵੇਗੀ ਤਾਂ ਸਿਆਸਤ ਵੀ ਛੱਡਣ ਦੀਆਂ ਗੱਲਾਂ ਕਹੀਆਂ। JAGTAR SINGH JABBOWAL ਨੂੰ ਦਿਓ ਇਜਾਜ਼ਤ, ਧੰਨਵਾਦ।